Punjab ਸਰਕਾਰ ਦੁਆਰਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਚੱਲਦੀ ਮੁਹਿੰਮ ਆ, ਉਹਦੇ ਵਿੱਚ ਪੰਜਾਬ ਪੁਲਿਸ ਸਖਤੀ ਨਾਲ ਔਰ ਬੜੇ ਚੰਗੇ ਤਰੀਕੇ ਨਾਲ ਐਕਸ਼ਨ ਲੈ ਰਹੀ ਆ। ਕੱਲ ਸਾਡੇ ਚੌਂਕੀ ਇੰਚਾਰਜ ਨਰੇਸ਼ ਕੁਮਾਰ ਸਬ ਇੰਸਪੈਕਟਰ ਨੇ ਇਨਫੋਰਮੇਸ਼ਨ ਮਿਲੀ ਸੀ ਵੀ ਬੱਸ ਹੈ, ਟਰੈਵਲ ਬੱਸ ਹੈ ਜਿਹੜੀ ਪ੍ਰਾਈਵੇਟ, ਉਹਦੇ ਵਿੱਚ ਭੁੱਕੀ ਹੈ ਹੈਰੋਇਨ। ਉਹਨਾਂ ਨੇ ਗੱਡੀ ਰੋਕੀ, ਬੱਸ ਦੀ ਸਰਚ ਕਰਦੇ ਆ ਸਾਨੂੰ ਅੱਧਾ ਕਿਲੋ ਹੈਰੋਇਨ ਉਹਦੇ ਵਿੱਚੋਂ ਅਹ, ਭੁ- ਅਹ, ਚੂਰਾ ਪੋਸਤ ਮਿਲਿਆ ਜੀ ਤੇ ਉਹ ਮੌਕੇ ਤੇ ਕਾਰਵਾਈ ਕਰਕੇ ਜਿਹੜਾ ਪਰਚਾ ਦਰਜ ਕਰ ਦਿੱਤਾ। ਜਿਹੜਾ ਉਹਦੀ ਵਰਤੋਂ ਕਰਨ ਵਾਲਾ ਸੀਗਾ ਹੈਲਪਰ, ਉਹਨੂੰ ਅਰੈਸਟ ਕੀਤਾ ਗਿਆ ਤੇ ਬੱਸ ਸਾਡੇ ਕਬਜ਼ੇ ਲਈ ਕਬਜ਼ੇ 'ਚ ਆ ਜੀ। ਇਸ ਤੋਂ ਇਲਾਵਾ ਛੇ ਮਹੀਨੇ ਪਹਿਲਾਂ ਸ- ਇੱਥੇ ਗਊਸ਼ਾਲਾ ਰੋਡ ਤੇ ਗੋਲੀ ਚੱਲੀ ਸੀ। ਆਕਾਸ਼ਦੀਪ ਪੁੱਤਰ ਰਾਮ ਸ਼ਰਨ ਹੈ, ਇਹਦੇ ਗੋਲੀਆਂ ਲੱਗੀਆਂ। ਇਹਦੀ ਛੇ ਬੰਦਿਆਂ ਨੇ ਹਮਲਾ ਕਰਕੇ ਗੋਲੀਆਂ ਮਾਰੀਆਂ ਸੀ। ਛੇ ਇਹਦੇ ਵਿੱਚ ਪਹਿਲਾਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਇੱਕ ਦੂ- ਬਾਕੀ ਭਗੌੜੇ ਸੀਗੇ, ਜਿਨ੍ਹਾਂ ਦੇ ਵਿੱਚੋਂ ਛੇ ਮਹੀਨੇ ਬਾਅਦ ਕੱਲ ਕੱਲ ਜਿਹੜਾ ਇੱਕ ਦੋਸ਼ੀ ਹੈ ਅਹ ਕਰਨ ਉਰਫ ਗਾਂਧੀ, ਉਹ ਫੜਿਆ ਗਿਆ, ਜਿਹਦੇ ਕੋਲੋਂ ਇੱਕ ਪਿਸਤੌਲ ਤੇ ਅਹ ਜਿੰਦਾ ਰੌਂਦ ਮਿਲੇ ਨੇ। ਅਰੈਸਟ ਪਾ ਲਈ ਗਈ ਹੈ ਜੀ, ਪੁਲਿਸ ਰਿਮਾਂਡ ਤੇ ਹੈ ਤੇ ਇਹ ਬਾਕੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਾਂਗੇ ਜੀ।
ਸਰ,
ਪਿਛਲੇ ਦਿਨੀ ਵਕੀਲ ਲਖਵਿੰਦਰ ਸਿੰਘ ਤੇ ਹਮਲਾ ਕੀਤਾ, ਜਿਹਦੀ ਡੈਥ ਹੋ ਗਈ ਹੈ ਜੀ, ਗੋਲੀਆਂ ਮਾਰੀਆਂ ਗਈਆਂ, ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਜੀ?
ਅ, ਦੇਖੋ, ਉਹਦੇ ਬਾਰੇ ਸਾਡੇ ਡਿਸਟ੍ਰਿਕਟ ਦੀਆਂ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਹੋਈਆਂ ਵਾ, ਸਾਰੇ ਆਪਣੇ ਆਪਣੇ ਆਪਰੇਸ਼ਨ ਤੇ ਲੱਗੇ ਨੇ ਜੀ। ਹੁਣ ਤੱਕ ਜਿਹੜਾ ਵਾ ਉਹਦੇ ਵਿੱਚ ਤ- ਤਿੰਨ ਦੋਸ਼ੀ ਅਰੈਸਟ ਕਰ ਲਏ ਨੇ, ਜਿਨ੍ਹਾਂ ਕੋਲੋਂ ਅ, ਬੀਤੇ ਦਿਨੀ ਅ, ਤੁਸੀਂ ਦੇਖਿਆ ਹੋਣਾ ਜੀ ਅ, ਸਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਪੰਜ ਪਿਸਟਲ ਤੇ ਅ, ਬਰਾਮਦ ਕੀਤੇ ਆ ਜੀ ਤੇ ਬਾਕੀ ਸਾਥੀਆਂ ਜਿਹੜੇ ਇਹਨਾਂ ਦੇ ਸਾਥੀ ਨੇ ਜਾਂ ਮੇਨ ਮੁਲਜ਼ਮ ਨੇ, ਉਹਨਾਂ ਦੇ ਮਗਰ ਵੀ ਟੀਮਾਂ ਲੱਗੀਆਂ ਹੋਈਆਂ ਵਾ ਤੇ ਜਲਦ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਕਾਨੂੰਨ ਦੇ ਸਕੰਜੇ 'ਚ ਲਿਆਂਦਾ ਜਾਊਗਾ।
ਜਿਹੜੇ ਡੋਡੇ ਫੜੇ ਜੀ ਅੱਧਾ ਕਿਲੋ, ਇਹ ਮਤਲਬ ਜਿਹੜੀ ਬੱਸ 'ਚ ਫੜੇ ਆ, ਪ੍ਰੋਫੈਸ਼ਨਲ ਆ ਕਿ ਪਹਿਲੀ ਵਾਰੀ ਕੰਮ?
ਐਡਿਕਟਡ ਸੀ ਬੰਦਾ, ਇਹ ਰਹਿਣ ਵਾਲੇ ਅੱਗੇ ਦੇ ਆ, ਅੰਮ੍ਰਿਤਸਰੋਂ ਚੱਲੇ ਸੀਗੇ ਜੀ ਤੇ ਅਹ, ਇਹਦੇ ਵਿੱਚ ਜਿਹੜਾ ਗ੍ਰਿਫਤਾਰੀ ਹੋਈ ਹੈ ਇਹਦੀ ਤੇ ਰਿਕਵਰੀ ਹੋਈ ਆ। ਪੁੱਛਗਿੱਛ ਕਰਦੇ ਆ ਕਿਹਦੇ ਕੋਲ ਲੈ ਕੇ ਆਏ ਆ, ਪਿੱਛੇ ਦੀ ਪਿੱਛੇ ਜਾਵਾਂਗੇ, ਅੱਗੇ ਹੋਰ ਰਿਕਵਰੀ। ਫਿਲਹਾਲ ਰਿਮਾਂਡ ਲੈ ਕੇ ਅਗਲੀ ਜਿਹੜੀ ਆ ਪੁੱਛਗਿੱਛ ਕਰਾਂਗੇ।
ਇਹਨਾਂ ਦੇ ਪਹਿਲਾ ਕੇਸ ਹੈ ਕਿ ਹੋਰ ਵੀ ਹੈਗੇ?
ਅਹ ਫਿਲਹਾਲ ਪਹਿਲਾ ਜੀ, ਬਾਕੀ ਘੋਖ ਕਰਾਂਗੇ ਜਿੱਥੋਂ ਦਾ ਰਹਿਣ ਵਾਲਾ ਤੇ ਉੱਥੋਂ ਘੋਖ ਕਰਕੇ ਤੇ ਦੇਖਾਂਗੇ।